Audio Jungle.
ਬਾਈ ਉਹਨਾਂ ਦੀ ਹੋਣਾ ਵੀ। ਹਾਂਜੀ, ਸੈੱਟ ਆ ਜੀ ਕੰਮ।
ਵਾਲੀ ਪ੍ਰੋਬਲਮ ਨਹੀਂ ਹੈਗੀ।
ਹਾਂਜੀ ਹਾਂਜੀ।
ਪਰ ਐਂ ਸਾਰਿਆਂ ਨੂੰ ਫਿਰ ਰੁਕਣਾ ਪੈਂਦਾ।
ਹਾਂਜੀ ਹਾਂਜੀ। ਸਤਿ ਸ੍ਰੀ ਅਕਾਲ ਸਾਰੇ ਸੱਜਣ ਮਿੱਤਰਾਂ ਨੂੰ ਜੋ Akaal Old Cycle page ਨਾਲ ਜੁੜਿਆ, ਤੇ ਅੱਜ ਪੱਚੀ ਸਤੰਬਰ ਦੋ ਹਜ਼ਾਰ ਪੱਚੀ ਤੇ ਅੱਗੇ ਦੀ ਤਰ੍ਹਾਂ ਆਪਾਂ ਪੰਜ ਗਰਾਈ ਵਾਲੇ ਰਸਤੇ ਤੇ ਤੇ ਸੱਜਣ ਮਿੱਤਰ ਵੀਰਾਂ ਨਾਲ ਨਵਿਆਂ ਨਾਲ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਦੱਸਿਓ ਕਿਵੇਂ ਰਿਹਾ ਜੀ ਐਕਸਪੀਰੀਅੰਸ ਸਾਈਕਲਾਂ ਦਾ ਜੀ?
ਬਹੁਤ ਵਧੀਆ ਰਿਹਾ ਜੀ ਤੁਹਾਡੇ ਕੋਲ ਵੀਰ ਜੀ, ਸਾਈਕਲ ਬਹੁਤ ਵਧੀਆ ਖੜੇ ਨੇ।
ਧੰਨਵਾਦ ਜੀ, ਧੰਨਵਾਦ।
ਜਿਹੜੇ ਵੀਰ ਨੇ ਆਪਣਾ ਕੋਈ ਪੁਰਾਣਾ ਸਾਈਕਲ ਲੈਣਾ ਹੈ, ਅੱਖਾਂ ਬੰਦ ਕਰਕੇ ਵੀਰ ਕੋਲ ਆ ਜਾਵੇ।
ਸ਼ੁਕਰੀਆ ਜੀ, ਸ਼ੁਕਰੀਆ।
ਵੀਰ ਦਾ ਨਾਲੇ ਜੋ ਸੁਭਾਅ ਹੈ ਬਹੁਤ ਵਧੀਆ ਲੱਗਿਆ ਸਾਨੂੰ।
ਧੰਨਵਾਦ ਜੀ, ਧੰਨਵਾਦ। ਤੇ
ਸਾਈਕਲ ਦੀ ਵੀ ਟਰਾਈ ਲੈ ਕੇ ਹਟਿਆ, ਸਾਈਕਲ ਬਹੁਤ ਨਵੇਂ ਵਾਂਗੂ ਚੱਲਦਾ ਜੀ, ਨਵੇਂ ਤੋਂ ਵਧੀਆ ਚੱਲਦਾ।
ਠੀਕ ਹੈ ਜੀ। ਤੇ ਸਾਈਕਲ ਤੁਹਾਨੂੰ ਕਿਹੜਾ ਬ੍ਰਾਂਡ ਆ ਜੀ ਆਪਣਾ ਇਹ?
ਹਾਂ ਬਸ ਇਹ ਸ- ਆਪਣਾ ਇਹ ਹੈਗਾ ਜੀ Giant ਦਾ ਜੀ ਇਹ।
ਠੀਕ ਹੈ ਜੀ।
ਤੇ ਪ੍ਰੋਫੈਸ਼ਨਲ 'ਚ ਹੀ ਆ ਗਿਆ ਹੈ ਨਾ ਜੀ?
ਇਹ ਪ੍ਰੋਫੈਸ਼ਨਲ ਚ ਆ ਗਿਆ ਜੀ।
ਠੀਕ ਹੈ, ਠੀਕ ਹੈ ਜੀ।
ਹਾਂ
ਤੇ ਸ਼ੁਕਰੀਆ ਤੁਹਾਡਾ ਬਹੁਤ ਬਹੁਤ ਜੀ ਐਕਸਪੀਰੀਅੰਸ ਦੱਸਣ ਲਈ। ਤੇ ਬਾਕੀ ਜਿਵੇਂ ਆਪਾਂ ਸਾਈਕਲ ਹੋਰ ਵੀ ਘਰੇ ਦੇਖਿਆ ਜੀ।
ਹਾਂ, ਸਾਈਕਲ ਦੇਖੇ ਤੇ ਹੁਣ ਜਾ ਕੇ ਹੋਰ ਚੰਗੀ ਤਰ੍ਹਾਂ ਨਿਗਾਹ ਮਾਰਾਂਗੇ। ਹਲੇ ਹਲੇ ਤਾਂ ਅਸੀਂ ਆ ਲੈ ਕੇ ਨਿਕਲੇ ਆ ਬਾਹਰ ਮਾੜਾ ਤੇ ਇਹਨੂੰ ਦੇਖਿਆ ਟਰਾਈ ਕਰਕੇ, ਤੇ ਸਾਈਕਲ ਸਾਰੇ ਵਧੀਆ ਖੜੇ ਨੇ, ਤੇ ਹੁਣ ਸਾਨੂੰ ਚੂਜ਼ ਕਰਨਾ ਮੁਸ਼ਕਲ ਹੋ ਗਿਆ ਵੀ ਅਸੀਂ ਕਿਹੜਾ ਲੈ ਕੇ ਜਾਈਏ ਹੁਣ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਸਹੀ ਹੈ ਜੀ, ਸਹੀ ਹੈ, ਸਹੀ ਹੈ ਜੀ, ਸ਼ੁਕਰ ਹੈ, ਸਹੀ ਹੈ, ਸਹੀ ਹੈ ਜੀ, ਚਲੋ ਠੀਕ ਹੈ ਜੀ। ਤੇ ਇੱਧਰ ਪੋਲੀਗਨ ਸੀ ਬਾਈ ਉਹਨਾਂ ਕੋਲ, ਆਪਣੇ ਕੋਲ ਫਾਇਰਫੌਕਸ ਦਾ ਸੀ, ਟਰਾਈ ਲੈਣ ਆਏ ਹੋਏ ਆ ਅਸੀਂ।
ਹਾਂ ਹਾਂ
ਤੇ ਚੱਲਦੇ ਹਾਂ ਜੀ ਫਿਰ, ਆਜੋ ਘਰੇ।
ਹੂੰ।
ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਸੱਜਣ ਮਿੱਤਰਾਂ ਨੂੰ ਜੋ Akaal Old Cycle ਪੇਜ ਨਾਲ ਜੁੜੇ। ਅੱਜ ਪੱਚੀ ਸਤੰਬਰ ਦੋ ਹਜ਼ਾਰ ਪੱਚੀ ਤੇ ਅੱਜ ਵੀਰ ਪਹੁੰਚੇ ਆਪਣੇ ਕੋਲ ਸਾਈਕਲ ਲੈਣ, ਕਰਦੇ ਹਾਂ ਗੱਲਬਾਤ ਕਿੱਥੋਂ ਆਏ, ਕਿਹੜਾ ਇਹਨਾਂ ਨੇ ਸਾਈਕਲ ਲਿਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਦੱਸਿਓ ਵੀਰੇ ਆਪਣੇ ਬਾਰੇ, ਕਿੱਥੋਂ ਆਏ ਤੁਸੀਂ?
ਵੀਰ ਵੀਰ ਜੀ, ਅਸੀਂ ਮੰਡੀ ਗੋਬਿੰਦਗੜ੍ਹ ਤੋਂ ਆਏ ਹਾਂ ਤੇ ਵੀਰ ਦਾ ਪੇਜ ਆਪਣਾ YouTube ਤੇ ਦੇਖਿਆ ਸੀ ਅਸੀਂ, ਪੇਜ ਨੂੰ ਫੋਲੋ ਕਰਕੇ ਇੱਥੇ ਪਹੁੰਚੇ ਹਾਂ।
ਠੀਕ ਹੈ ਜੀ। ਜੀ ਜੀ, ਸ਼ੁਕਰੀਆ।
ਇੱਥੇ ਆ ਕੇ ਇਹਨਾਂ ਦਾ ਸਾਈਕਲ ਦੇਖ ਕੇ ਬੜਾ ਮਨਪਸੰਦ ਆਪਣਾ ਪ੍ਰਸੰਨ ਹੋਇਆ ਜੀ, ਦੇਖ ਕੇ ਖੁਸ਼ ਹੋਏ ਜੀ।
ਠੀਕ ਹੈ ਜੀ, ਧੰਨ- ਧੰਨਵਾਦ ਜੀ, ਧੰਨ ਸ਼ੁਕਰੀਆ ਜੀ, ਧੰਨਵਾਦ।
ਚਲਾ ਸੁਭਾਅ ਵੀ ਬੜਾ ਵੀਰ ਦਾ ਵਧੀਆ ਹੈ। ਤੇ ਬਾਕੀ ਤਾਂ ਸਾਡੀ ਇਹੀ ਲੋਕਾਂ ਨੂੰ ਅਪੀਲ ਆ ਵੀ ਸਾਈਕਲ ਚਲਾਓ ਤੇ ਆਪਣੀ ਸਿਹਤ ਬਣਾਓ, ਨਸ਼ਿਆਂ ਤੋਂ ਦੂਰ ਜਾਓ, ਆਪਣੀ ਸਿਹਤ ਨਾ ਖਰਾਬ ਕਰੋ ਨਸ਼ੇ ਨਾਲ।
ਹਾਂਜੀ ਜੀ, ਠੀਕ ਹੈ ਜੀ, ਸਹੀ ਹੈ ਜੀ। ਹਾਂਜੀ ਹਾਂਜੀ,
ਤੇ ਇਹੀ ਅਸੀਂ ਤਾਂ ਕਹਿਣਾ ਚਾਹੁੰਦੇ ਹਾਂ ਜੀ।
ਠੀਕ ਹੈ ਜੀ,
ਤੇ ਬਾਕੀ ਵੀਰ ਦਾ ਪੇਜ ਫੋਲੋ ਕਰੋ ਜੀ।
ਠੀਕ ਹੈ ਜੀ। ਤੇ ਜਿਵੇਂ ਆਪਣਾ ਗਰੁੱਪ ਕਿਹੜਾ ਜੀ, ਸਾਈਕਲਿੰਗ ਗਰੁੱਪ? ਤੁਸੀਂ ਵੀ ਮਾੜਾ ਮੈਨੂੰ ਦੱਸ ਦਿਓ ਜੀ ਗਰੁੱਪ ਬਾਰੇ ਆਪਣੇ।
ਸਾਡਾ ਆਪਣਾ ਗੋਬਿੰਦਗੜ੍ਹ ਰਾਈਡਰਸ ਦੇ ਨਾਂ ਤੇ ਗਰੁੱਪ ਚੱਲਦਾ ਜੀ।
ਠੀਕ ਹੈ ਜੀ। ਤੇ ਕੋਈ ਪੇਜ ਵਗੈਰਾ ਵੀ ਬਣਿਆ ਹੋਇਆ ਜੀ ਆਪਣਾ?
ਤੇ ਨਹੀਂ, ਪੇਜ ਨਹੀਂ ਬਣਿਆ ਜੀ, ਸਿੰਪਲ ਗਰੁੱਪ ਹੀ ਆ।
ਅੱਛਾ ਅੱਛਾ ਜੀ, ਗਰੁੱਪ ਬਣਿਆ ਹੋਇਆ, ਜਾਣੀ ਡੇਲੀ ਤੁਸੀਂ ਵਧੀਆ ਰਾਈਡ ਕਰਦੇ ਹੋ ਜੀ, ਲੰਬੀ ਲੌਂਗ ਰਾਈਡ।
ਹਾਂ ਹਾਂ, ਡੇਲੀ ਅਸੀਂ ਪੈਂਤੀ ਚਾਲੀ ਕਿਲੋਮੀਟਰ ਕਰੀ ਜਾਂਦੇ ਆ ਜੀ।
ਠੀਕ ਹੈ ਜੀ।
ਹੂੰ।
ਤੁਹਾਡੀ ਏਜ ਜੀ?
ਬੰਦੇ ਵੀ ਲਾਉਣਾ।
ਏਜ ਮੇਰੀ ਚੁਤਾਲੀ ਆ ਜੀ।
ਚੁਤਾਲੀ ਏਜ ਆ ਤੁਹਾਡੀ।
ਹਾਂ ਹਾਂ
ਠੀਕ ਹੈ। ਇਹ ਤੁਹਾਡੇ ਮਿੱਤਰ ਨੇ?
ਹਾਂਜੀ, ਇਹ ਦੋਸਤ ਨੇ ਜੀ।
ਠੀਕ ਹੈ ਜੀ, ਠੀਕ ਠੀਕ
ਲੱਗਿਆ ਦਸ ਪੰਦਰਾਂ ਮਿੰਟ।
ਕਰਨੈਲ ਸਿੰਘ ਔਜਲਾ, ਇਹ ਵੀ ਮੰਡੀ ਗੋਬਿੰਦਗੜ੍ਹ ਤੋਂ ਹੀ ਨੇ।
ਠੀਕ ਹੈ ਜੀ, ਠੀਕ ਹੈ। ਜੀ ਜੀ ਜੀ।
ਹਾਂ
ਤੇ ਬਹੁਤ ਸੋਹਣੀ ਗੱਲ ਆ ਜੀ, ਤੇ ਨੌਜਵਾਨੀ ਪੀੜ੍ਹੀ ਨੂੰ ਸਿੱਖਣਾ ਚਾਹੀਦਾ ਤੁਹਾਡੀ ਉਮਰ ਨੂੰ ਦੇਖ ਕੇ ਵੀ ਹਾਂ ਆਪਾਂ ਵੀ ਸਾਈਕਲਿੰਗ ਨਾਲ ਜੁੜੀਏ।
ਹਾਂ।
ਤੇ ਇੱਕ ਗੱਲ ਐਂ ਆ ਜੀ, ਦੇਖੋ ਜੇ ਆਪਾਂ ਬ- ਆਪਣਾ ਮਨ ਬਿਜੀ ਰੱਖਣਾ ਜੀ, ਮਨ ਬਿਜੀ ਰੱਖਾਂਗੇ ਤਾਂ ਨਸ਼ੇ ਤੋਂ ਆਪੇ ਹੀ ਦੂਰ ਹੋਵਾਂਗੇ ਨਾ ਜੀ।
ਹੂੰ, ਸਹੀ ਗੱਲ ਹੈ ਜੀ, ਸਹੀ ਗੱਲ ਹੈ, ਹਾਂ।
ਸਾਈਕਲਿੰਗ ਨਾਲ ਜੁੜੋ, ਖੇਡਾਂ ਨਾਲ ਜੁੜੋ, ਕੋਈ ਵੀ ਗੇਮ ਆ ਨਾ ਜੀ।
ਹੂੰ।
ਕਿਉਂਕਿ ਹੁਣ ਇੱਕ ਮੰਨ ਲਓ ਤੁਹਾਡੇ ਜਿਵੇਂ ਪੈਂਕਾ ਵੀਰ ਆਈ, ਪੈਂਕੇ ਸਾਈਕਲ, ਪੈਂਕੇ ਵੀਰੇ ਨੂੰ ਵੀ ਸਾਈਕਲ ਦਿੱਤਾ ਆਪਾਂ Giant ਦਾ, ਤੇ ਉਹਨਾਂ ਦਾ ਵੀ ਦੇਖੋ ਕਿੱਡਾ ਸੋਹਣਾ ਉਪਰਾਲਾ ਗਾ ਉਸ
ਹਾਂ ਹਾਂ ਹਾਂ,
ਜਰਕਲ
ਸਹੀ ਗੱਲ,
ਨੌਜਵਾਨੀ ਨੂੰ। ਹਾਂਜੀ ਹਾਂਜੀ
ਪਿੰਕਾ ਜਰਕਲ,
ਹਾਂ
ਹਾਂਜੀ ਹਾਂ, ਤੇ ਉਹ ਨੌਜਵਾਨੀ ਨੂੰ ਕਿੱਡੀ ਸੇਧ ਦੇ ਰਹੇ ਹਨ ਜੀ।
ਸਹੀ ਗੱਲ, ਹਾਂ।
ਬੜੀ ਵਧੀਆ ਗੱਲ ਹੈ।
ਪਨੀਰੀ ਨੂੰ ਆਪਣੀ ਨੂੰ ਜਦੋਂ ਆਪਾਂ ਛੋਟੀ ਪਨੀਰੀ ਨੂੰ ਐ ਤਿਆਰ ਕਰਾਂਗੇ ਤਾਂ ਵੱਡੀ ਹੋ ਕੇ ਆਪੇ ਹੀ ਚੰਗੀ ਬਣਨੀ।
ਆਪੇ, ਹਾਂ, ਆਪੇ ਚੱਲੂਗੀ।
ਆਪਣੇ ਆਪ ਹੋਰ ਪਾਸੇ ਨੂੰ ਜਾ।
ਹਾਂਜੀ।
ਹਾਂਜੀ ਹਾਂਜੀ। ਤੇ ਸ਼ੁਕਰੀਆ ਜੀ ਤੁਹਾਡਾ, ਸੇਵਾ ਦਾ ਮੌਕਾ ਦਿੱਤਾ Akaal Old Cycle ਤੇ ਤੇ Giant ਦਾ ਸਾਈਕਲ ਦਿੱਤਾ ਇਹਨਾਂ ਨੂੰ, ਬਹੁਤ ਸੋਹਣਾ ਡਬਲ ਡਿਸਕ ਬ੍ਰੇਕ ਦੇ ਵਿੱਚ, ਅੱਠ ਤਿੰਨ ਗੇਅਰ ਦੇ ਵਿੱਚ, ਤੇ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਸਾਈਕਲ ਆ। ਤੇ ਹਾਈਡ੍ਰੋਲਿਕ ਇਹਦੀਆਂ ਬ੍ਰੇਕਾਂ ਨੇ, ਤੇ ਸਾਢੇ ਸਤਾਈ ਇਹਦਾ ਵੀਲ ਆ ਗਿਆ, ਸੰਤੂਰ ਦੇ ਸ਼ੌਕਰ ਆ ਗਏ, ਤੇ ਕਿਸੇ ਪਾਸਿਓਂ ਕੋਈ ਕਮੀ ਪੇਸ਼ੀ ਨਹੀਂ, ਐਲੂਮੀਨੀਅਮ ਹੁੰਦਾ ਇਹ ਸਾਰਾ ਟੋਟਲ ਸਾਈਕਲ। ਤੇ ਸ਼ੁਕਰੀਆ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਜੀ। ਤੁਹਾਡੀ ਗੱਲ
ਉੱਥੇ ਵੀ ਅਸੀਂ ਗਏ ਸਾਈਕਲਾਂ ਦੀ।
ਠੀਕ ਹੈ ਜੀ। ਸਲਾਸਰ ਵਾਲੇ ਤੁਹਾਡੇ ਸੇਵਾਦਾਰ ਵੀ ਸਾਨੂੰ ਮਿਲੇ ਸੀ ਇੱਕ, ਉਹ ਥੋੜ੍ਹਾ ਜਦੋਂ ਬਹੁਤ ਵਧੀਆ ਬਿਜ਼ਨਸ ਕਰਦੇ ਆ ਕਾਫੀ, ਉਹ ਇੱਧਰ ਸਾਰੇ ਪਿੰਡਾਂ ਦੇ ਵਿੱਚ ਹੀ ਲੱਗੇ ਹੋਏ ਆ ਜੀ, ਜਿਵੇਂ ਜ਼ਿਆਦਾ ਜਿਵੇਂ ਨੜਿੰਨਵੇਂ ਵਾਲੇ ਪਲਾਸਟਿਕ ਦਾ ਸਮਾਨ ਜਾਂ ਹੋਰ ਜਿਹੜਾ ਸਾਰਾ ਸਿਸਟਮ ਆ, ਉਹਨਾਂ ਦਾ ਵਧੀਆ ਹੋਲਸੇਲ 'ਤੇ ਕੰਮ ਆ, ਸਾਰੇ ਪੰਜਾਬ ਨੂੰ ਹੀ ਪ੍ਰੋਵਾਈਡ ਕਰਦੇ ਆ ਜੀ ਉਹ, ਬਹੁਤ ਸੋਹਣਾ ਕੰਮ ਆ ਉਹਨਾਂ ਦਾ। ਤੇ ਚਲੋ ਵਧੀਆ ਗੱਲ ਆ ਜੀ, ਸੋਹਣੀ ਗੱਲ ਆ। ਤੇ ਰਾਈਡ ਵਾਲਾ ਕੰਮ ਜਿਵੇਂ ਤੁਸੀਂ ਇਹ ਕਦੋਂ ਕਦਾ ਚੱਲਦਾ ਜੀ ਤੁਹਾਡਾ?
ਰਾਈਡ ਵਾਲਾ ਕੰਮ ਅਸੀਂ ਜ਼ਿਆਦਾ ਤਾਂ ਲੋਕਡਾਊਨ 'ਚ ਹੀ ਸ਼ੁਰੂ ਕਰਿਆ।
ਅੱਛਾ ਜੀ,
ਉਸ ਤੋਂ ਪਹਿਲਾਂ ਚਲਾਉਂਦੇ ਤਾਂ ਸੀਗੇ, ਮਾੜਾ ਮੋਟਾ ਚਲਾਉਂਦੇ ਜਾਂ ਇਹ
ਪਹਿਲਾਂ ਮਾੜਾ ਮੋਟਾ ਜਿਹਾ ਚਲਾਉਂਦੇ ਸੀ, ਘੱਟ ਚਲਾਉਂਦੇ ਸੀ।
ਠੀਕ ਹੈ, ਠੀਕ
ਪਟਿਆਲੇ ਤੋਂ ਆਪਣੇ ਨਾਲ।
ਲੋਕਡਾਊਨ ਹੋ ਗਿਆ, ਫਿਰ ਐਂ ਫ੍ਰੀ ਹੋ ਗਏ ਤੇ ਚਲੋ ਲੱਗ ਚਲੋ ਲੰਬੇ ਤਾਰ ਤਾਂ ਚੱਕਣੀ ਨਹੀਂ ਵੀ ਸਾਈਕਲ ਲੰਬਾ ਚਲਾ ਲਓ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਨਹੀਂ ਨਹੀਂ, ਸਹੀ ਆ, ਸਹੀ ਹੈ ਜੀ, ਸਹੀ ਆ,
ਤੇ ਲੋਕਡਾਊਨ ਤੋਂ ਬਾਅਦ ਇਹ ਵੀ ਹੌਲੀ ਹੌਲੀ ਸਿਸਟਮ ਇੱਦਾਂ ਦਾ ਚੱਲਿਆ, ਪੰਦਰਾਂ ਤੋਂ ਵੀਹ ਕਿਲੋਮੀਟਰ, ਵੀਹ ਤੋਂ ਚਾਲੀ।
ਸਹੀ ਹੈ ਜੀ,
ਅੱਗੇ ਤਾਂ ਪਹਿਲਾਂ ਹੈਰਾਨ ਹੁੰਦੇ ਸੀ ਲੋਕ, ਯਾਰ ਚਾਲੀ ਕਿਲੋਮੀਟਰ ਸਾਈਕਲ ਕਿੱਦਾਂ ਚਲਾ ਲੈਂਦੇ ਨੇ, ਪੰਜਾਹ ਕਿਲੋਮੀਟਰ ਕਿੱਦਾਂ
ਸਹੀ ਗੱਲ ਹੈ ਜੀ, ਸਹੀ ਗੱਲ ਹੈ। ਹਾਂਜੀ
ਹੁਣ ਜੇ
ਚਲਾ ਲੈਂਦੇ ਆ।
ਹਾਂ, ਹਾਂਜੀ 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 ਹਾਂਜੀ,
ਜੇ ਪੰਜਾਹ ਵੀ ਚਲਾ ਲਈ ਨਾ, ਪੰਜਾਹ ਤੇ ਚਲਾ ਕੇ ਸਾਨੂੰ ਐ ਹੁੰਦਾ ਸਾਲਾ ਘੱਟ ਚਲਾਇਆ,
ਤੇ ਹੁਣ ਹਾਂ, ਵਾਰ ਵਾਰ ਭਜਾਉਂਦੇ ਆ।
ਸਹੀ ਗੱਲ ਹੈ ਜੀ। ਹਾਂਜੀ ਹਾਂ, ਐਵੇਂ ਹੀ ਆ, ਸੰਤੁਸ਼ਟੀ ਜਿਹੀ ਨਹੀਂ ਆਉਂਦੀ।
ਮਨ ਨੂੰ ਸਾਲਾ ਤਸੱਲੀ ਨਹੀਂ ਹੁੰਦੀ। ਫਿਰ ਐ ਹੁੰਦਾ ਵੀ ਸਾਲਾ ਪਿੱਛੇ ਕੰਮ ਕਰਨ ਤਾਂ ਇਸ ਕਰਕੇ ਮੁੜਨਾ ਪੈਣਾ ਨਹੀਂ।
ਹਾਂ,
ਪੰਜਾਹ ਨਾਲ ਵੀ ਕੋਈ ਉਹ ਨਹੀਂ ਹੁੰਦਾ, ਡੇਲੀ ਪੰਜਾਹ ਦਾ ਵੀ ਕੋਈ।
ਸਹੀ ਗੱਲ ਹੈ, ਸਹੀ ਹੈ, ਸਹੀ ਹੈ, ਸਹੀ ਹੈ। ਤੇ ਵਿੱਚ ਘੁੱਦੇ ਵੀਰੇ ਦੀਆਂ ਵੀਡੀਓ ਕਦੋਂ ਕਦੇ ਦੇਖਦੇ ਹੋ? ਕਦੋਂ ਕਦੇ?
ਉਹਦਾ ਤਾਂ ਮੇਰੀ ਗੱਲ ਸੁਣ ਲਓ, ਪਹਿਲਾਂ ਗਏ ਨੇ ਇਹ ਆਪਣੇ ਲੇਹ ਗਏ ਆ, ਤੇ ਪਹਿਲਾਂ ਤਾਂ ਇਹ ਪਿੰਡਾਂ ਪੁੰਡਾਂ ਚਲਾਉਂਦੇ ਹੁੰਦੇ ਸੀਗੇ, ਸ਼ੁਰੂ ਤੋਂ ਜੁੜਿਆ ਹੋਇਆ ਨਾਲ।
ਇਹ ਲੇਹ ਲਦਾਖ ਜੀ? ਹਾਂਜੀ ਹਾਂਜੀ। ਇਹ ਲੇਹ ਜਿਹੜਾ ਲੇਹ ਲਦਾਖ ਗਏ ਨੇ ਜੀ, ਉਹ ਪੰਜ ਸੌ ਵੀਹ ਅੱਜ ਵੀਰੇ ਨੂੰ ਦੇਣਾ ਇਹਨੂੰ, ਗੁਰਪ੍ਰੀਤ ਨੂੰ।
ਹਾਂ, ਅੱਛਾ,
ਤੇ ਉਹ ਬਾਈ ਨਾ ਸਾਈਕਲ ਲੈ ਕੇ ਗਏ ਸੀਗੇ ਆਪਣੇ ਦੇਵ ਬਾਈ ਕਰਾਈ ਵਾਲੇ, ਉਹਨਾਂ ਕੋਲ ਬਲੈਕ ਕਲਰ ਦਾ ਸੀ, ਉਹ ਬਾਈ ਗੁਰਪ੍ਰੀਤ ਨੂੰ ਦੇਣਾ ਅੱਜ ਇਹਨਾਂ ਨੂੰ।
ਹਾਂ ਹਾਂ ਹਾਂ।
ਤੇ ਘੁੱਦੇ ਵੀਰੇ ਕੋਲੇ ਸੀਗਾ ਬਲੂ ਕਲਰ ਦੇ ਵਿੱਚ ਜੀ, ਉਹ ਵੀ ਪੰਜ ਸੌ ਵੀਹ ਹੀ ਸੀਗਾ।
ਇਹ ਇੱਕ ਵਾਰ ਗਏ ਕਿ ਦੋ ਵਾਰ ਜਾ ਕੇ ਲਏ?
ਇਹ ਮੰਨ ਲਓ ਲੇਹ ਇੱਕ ਵਾਰੀ ਪਹਿਲਾਂ ਸਟਾਰਟਿੰਗ 'ਚ ਜਦੋਂ ਗਏ ਜੀ।
ਸਟਾਰਟਿੰਗ 'ਚ ਪਹਿਲਾਂ ਜਾ ਕੇ ਆਏ ਨੇ,
ਹਾਂਜੀ ਹਾਂ, ਹਾਂਜੀ ਹਾਂਜੀ।
ਫਿਰ ਮੋਟਰਸਾਈਕਲ ਤੇ ਗਿਆ ਸੀ ਇੱਕ ਵਾਰੀ।
ਫਿਰ ਉਸ ਤੋਂ ਬਾਅਦ ਗਏ ਨੇ ਜੀ ਇਹ ਰਾਜਸਥਾਨ ਦਾ ਟੂਰ ਲਾਇਆ।
ਰਾਜਸਥਾਨ ਗਏ ਨੇ,
ਹਾਂਜੀ ਹਾਂਜੀ। ਫਿਰ ਉਸ ਤੋਂ ਬਾਅਦ ਇਹਨਾਂ ਨੇ ਸਾਊਥ ਦਾ ਕਰਿਆ ਜੀ ਸਾਰਾ।
ਉੱਥੇ ਉਹ ਆਪਣਾ ਤੇ
ਉਹ ਸਾਈਕਲ ਖੜ੍ਹ ਜੂਗਾ ਉਹਨਾਂ ਜੀ ਉਹਨਾਂ ਦਾ
ਇਹਦਾ।
ਕੋਈ ਨਹੀਂ ਰੱਖਦੇ ਜੀ। ਟੰਗੋ ਜੀ, ਵੀਡੀਓ ਬਣਾਈ ਹੈ ਫਿਰ।